ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਮਿਨੀ ਵਲੌਗ, ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਉੱਥੇ ਜਾਵਾਂਗੇ। ਬਹੁਤ ਦਿਨ ਹੋ ਗਏ ਗਏ ਨਹੀਂ। ਮੈਂ ਕਿਹਾ ਚੱਲ ਵੀ ਅੱਜ ਛੁੱਟੀ ਸੀ ਤੇ ਛੁੱਟੀ ਦੇ ਦਿਨ ਅੱਜ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਸ਼ਾਮ ਟਾਈਮ ਦਾ ਵਿਊ ਆ, ਚੈੱਕ ਕਰੋ। ਪੈਦਲ ਵਾਕ ਕਰਕੇ ਜਾ ਰਹੇ ਹਾਂ ਤੇ ਉੱਥੇ ਆ ਕੇ ਪਹੁੰਚ ਕੇ ਬਣਾਵਾਂਗੇ ਵੀਡੀਓ ਤੇ ਪੋਸਟ ਕਰਾਂਗੇ, ਨਾਲ ਜੁੜੇ ਰਹੋ। ਲਓ ਜੀ, ਆਪਣੇ ਥੋੜੇ ਮਿੰਟ ਰਹਿ ਗਏ, 5-10 ਮਿੰਟਾਂ ਦੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ, ਕਿਉਂਕਿ ਬਹਿਰੀਨ ਦੇ ਵਿੱਚ ਚਾਰ ਜਗ੍ਹਾ ਗੁਰਦੁਆਰਾ ਸਾਹਿਬ ਆ, ਠੀਕ ਆ। ਸਲਮਾਬਾਦ, ਅਦਲੀਆ, ਅਲਸ਼ਿਫਾ, ਬੁਦਈਆ। ਬਦਈਆ ਜੋ ਕਿ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਆ, ਤੇ ਵੀ ਉੱਥੇ ਆਪਣੇ ਜੋ ਵੀ ਵਿਆਹ ਹੁੰਦੇ ਹੈਗੇ, ਜਿੰਨਾ ਵੀ ਸਰਟੀਫਿਕੇਟ ਵਗੈਰਾ ਬਣਦੇ ਹੈਗੇ, ਉਹ ਸਾਰੇ ਉੱਥੇ ਬਣਦੇ ਹੈਗੇ। ਹੋਰ ਕਿਸੇ ਨੂੰ ਵੀ ਅੰਬੈਸੀ ਨੇ ਉਹ ਨਹੀਂ ਦਿੱਤੀ, ਮਾਨਤਾ ਨਹੀਂ ਦਿੱਤੀ ਹੋਈ। ਤੇ ਵੀ ਉੱਥੇ ਹੀ ਬਦਈਆ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਉੱਥੇ ਹੀ ਜਿੰਨੇ ਵੀ ਸ਼ਾਦੀਆਂ ਹੁੰਦੀਆਂ, ਮੋਸਟਲੀ ਸਰਟੀਫਿਕੇਟ, ਮੈਰਿਜ ਸਰਟੀਫਿਕੇਟ ਉੱਥੇ ਹੀ ਮਿਲਦੇ ਆ। ਜੇ ਕਿਸੇ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਉਂਦੇ ਆ, ਉੱਥੇ ਨਹੀਂ ਮਿਲਦੇ। ਤੇ ਅੱਜ ਆਪਾਂ ਚੱਲੇ ਆ ਅਲਸ਼ਿਫਾ ਵਾਲੇ ਗੁਰਦੁਆਰਾ ਸਾਹਿਬ। ਛੁੱਟੀ ਸੀਗੀ ਆਪਣੀ ਤੇ ਨਾਲ ਮੇਰਾ ਦੋਸਤ, ਮੇਰਾ ਭਰਾ ਲੋਕੇਸ਼, ਤੇ ਇਹਦਾ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮੈਂ ਆਪਣੇ ਲਿੰਕ ਦੇ ਵਿੱਚ ਮੈਂ ਪਾ ਦੂੰਗਾ ਉੱਥੇ, ਤੇ ਹੋਪ ਤੁਹਾਨੂੰ ਪਸੰਦ ਆਊਗਾ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ 5 ਮਿੰਟਾਂ ਬਾਅਦ ਗੁਰਦੁਆਰਾ ਸਾਹਿਬ ਪਹੁੰਚ ਰਹੇ ਹਾਂ। ਆਪਾਂ ਪਹੁੰਚ ਚੁੱਕੇ ਆ ਰਾਸ ਅਲ ਖੈਮਾ ਤੇ ਇੱਥੋਂ ਜ਼ਿਆਦਾ ਦੂਰ ਨਹੀਂ ਗੁਰਦੁਆਰਾ ਸਾਹਿਬ, ਤੇ ਇਸ ਤੋਂ ਅੱਗੇ 5 ਕੁ ਮਿੰਟ ਹੋਰ ਲੱਗਣੇ ਆ ਬਸ। ਪਹਿਲੇ ਵੀਡੀਓ 'ਚ ਮੈਂ 5 ਮਿੰਟ ਹੀ ਆਖਿਆ ਸੀਗਾ ਤੇ 5 ਮਿੰਟ ਹੋਰ ਲੱਗਣੇ ਆ ਬਸ। ਤੇ ਇੱਥੋਂ ਆਪਾਂ ਸੜਕ ਕ੍ਰਾਸ ਕਰਾਂਗੇ, ਜਲਦੀ ਪਹੁੰਚਾਂਗੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਕਿਉਂਕਿ ਇਹ ਗੁਰਦੁਆਰਾ ਸਾਹਿਬ ਨੂੰ ਓਪਨ ਹੋਏ I think 7 ਜਾਂ 8 ਮਹੀਨੇ ਹੋਏ ਆ। ਤੇ ਉਸ ਤੋਂ ਪਹਿਲਾਂ, ਹਾਂ, ਆਏ ਮੇਰੇ ਖਿਆਲ 'ਚ ਸਾਲ ਹੋਇਆ, ਸੌਰੀ, ਇੱਕ ਸਾਲ ਹੋ ਗਿਆ। ਤੇ ਪਹਿਲਾਂ ਗੁਰਦੁਆਰਾ ਸਾਹਿਬ ਇੱਥੇ ਹੈ ਨਹੀਂ ਸੀ, ਕਿਉਂਕਿ ਜੋ ਇੱਥੇ ਨੇੜੇ ਦੀ ਨਜ਼ਦੀਕ ਦੀ ਸੰਗਤ ਆ, ਉਹਨਾਂ ਲਈ ਚੰਗਾ ਹੋ ਜਾਂਦਾ, ਗੁਰਦੁਆਰਾ ਸਾਹਿਬ ਵੀ ਨਜ਼ਦੀਕ ਆ ਜਾਂਦਾ। ਤਾਂ ਵੀ ਕਿਉਂਕਿ ਜੋ ਵਿਚਾਰੇ ਇੱਧਰ ਕੰਮ ਕਰਦੇ ਆ, ਉਹਨਾਂ ਲਈ ਦੂਰ ਜਾਣਾ ਔਖਾ ਹੋ ਜਾਂਦਾ, ਜਿਨ੍ਹਾਂ ਕੋਲੇ ਗੱਡੀ ਵਗੈਰਾ ਨਹੀਂ। ਤੇ ਹੁਣ ਆਪਾਂ ਰੋਡ ਕ੍ਰਾਸ ਕਰਾਂਗੇ ਇੱਥੋਂ। ਮੁੰਡਿਆ, ਜਿੰਨਾ ਟਾਈਮ ਗ੍ਰੀਨ ਸਿਗਨਲ ਨਹੀਂ ਹੁੰਦਾ, ਆਪਾਂ ਕ੍ਰਾਸ ਨਹੀਂ ਕਰਦੇ, ਕਿਉਂਕਿ ਬਈ ਆਪਾਂ ਨਵੇਂ ਨਵੇਂ ਬਣਾਉਣ ਲੱਗੇ ਹਾਂ, ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਇਨਸਾਨ ਤੋਂ, ਤੇ ਜਿੱਥੇ ਕੋਈ ਭੁੱਲ ਚੁੱਕ ਹੋਈ, ਮਾਫ ਕਰਨਾ। ਤੇ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕਿਆ ਵਾਹਿਗੁਰੂ ਦੀ ਮਿਹਰ ਨਾਲ, ਵੀ ਕੁਝ ਚੰਗਾ ਕਰਾਂਗੇ। ਇਦਾਂ ਨਹੀਂਗਾ ਵੀ ਆਪਾਂ ਯਾਰ ਵੀ ਬਿਨਾਂ ਗੱਲ ਤੋਂ ਕੁਝ ਗਲਤ ਪੇਸ਼ ਕਰੀਏ ਜਾਂ ਕੁਝ ਗਲਤ ਦਿਖਾਈਏ। ਵਾਹਿਗੁਰੂ ਦੀ ਮਿਹਰ ਨਾਲ ਚੰਗੀ ਚੀਜ਼ ਦਿਖਾਵਾਂਗੇ ਤੇ ਵਧੀਆ ਤਰੱਕੀ ਕਰਾਂਗੇ, ਤੇ ਹੋਪ ਸਭ ਨੂੰ ਵਧੀਆ ਲੱਗੂਗਾ। ਲਓ ਜੀ, ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਗੁਰਦੁਆਰਾ ਸਾਹਿਬ ਦਾ ਵਿਊ ਇਦਾਂ ਦਾ ਆ ਰਿਹਾ, ਠੀਕ ਹੈ। ਇੱਥੇ ਹੁਣ ਆਪਾਂ ਪਹੁੰਚ ਚੁੱਕੇ। ਹੁਣ ਆਪਾਂ ਜੁੱਤੇ ਉਤਾਰਾਂਗੇ ਇੱਥੇ।
ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭ ਰਾਤਾ। ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਸ੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਿਤ ਫਲ ਪਾਵੇ ਸੋਈ, ਦੂਖ ਨ ਤਿਸੈ ਬਿਆਪਤ ਕੋਈ। ਅੜਿੱਲ। ਸੁਨੈ ਗੁੰਗ ਜੋ ਯਾਹਿ ਸੋ ਰਸਨਾ ਪਾਵਈ, ਸੁਨੈ ਮੂੜ੍ਹ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਯਾਕੀ ਏਕ ਬਾਰ ਚੌਪਈ ਕੋ ਕਹੈ। ਚੌਪਈ। ਸੰਮਤ 17 ਸਹਸ ਭਣੀਜੈ, ਅਰਧ ਸਹਸ ਫੁਨ ਤੀਨ ਕਹੀਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤੁਦ੍ਰਵ ਗ੍ਰੰਥ ਸੁਧਾਰਾ। ਇਤਿ ਸ੍ਰੀ ਚਰਿਤ੍ਰੋਪਾਖਿਆਨੈ ਤ੍ਰਿਆ ਚਰਿਤ੍ਰੈ ਮੰਤਰੀ ਭੂਪ ਸੰਵਾਦੇ। ਸੁਰਗ ਕੋ ਜਾਹਿ। ਦੋਹਰਾ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜਿ ਤਰੰਗ ਜਿਉ, ਜਲ ਹੀ ਬਿਖੈ ਸਮਾਇ। ਦੋਹਰਾ। ਜਬ ਆਇਸ ਪ੍ਰਭ ਕੋ ਪਾਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ, ਸਭ ਹੂੰ ਕਹਿਤ ਸੁਣਾਏ। ਕਾ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੇ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜ੍ਹੈ ਭਵ ਸਾਗਰ ਤਾਰੇ।
ਜਸ ਨਾਵ ਚੜ੍ਹੇ ਭਵ ਸਾਗਰ ਤਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰਬ੍ਰਹਮ ਆਪਣੇ ਕੀਨੈ, ਤਿਨ ਕਾ ਬਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜੋ ਜਨ ਪਾਰਬ੍ਰਹਮ ਬ੍ਰਹਮ ਆਪਣੇ ਕੀਨੈ, ਤਿਨ ਕਾ ਬਾਹਰ ਕਛ ਨ ਵਿਚਾਰੇ। ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਲੰਗਰ ਛਕ ਕੇ, ਅਰਦਾਸ ਤੋਂ ਬਾਅਦ ਆਪਾਂ ਫਾਈਨਲੀ ਹੁਣ ਆਪਾਂ ਜਾ ਰਹੇ ਹਾਂ ਘਰ। ਤੇ ਨਾਲ ਮੇਰਾ ਭਰਾ ਲੋਕੇਸ਼ ਕਿੱਥੇ ਗਿਆ? ਹਾਂ, ਤੇ ਇਹਦਾ ਚੈਨਲ ਵੀ ਸਬਸਕ੍ਰਾਈਬ ਕਰਨਾ ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗਾ।
ਕਰ ਦੋ ਭਾਈ ਜੀ, ਕਰ ਦੋ।
ਤੇ ਤੁਹਾਨੂੰ ਵਿਊ ਵੀ ਦਿਖਾ ਦਿੰਦੇ ਹਾਂ ਆਪਾਂ ਬਾਹਰ ਦਾ। ਚੱਕ ਇਹਦਾ ਰੋਡ ਕ੍ਰਾਸ ਕਰਨਾ। ਵਧੀਆ ਵਧੀਆ ਚੀਜ਼ਾਂ ਦਿਖਾਇਆ ਕਰਾਂਗੇ ਤੇ ਵਲੌਗ ਹੌਲੀ ਹੌਲੀ ਬਣਾਇਆ ਕਰਾਂਗੇ। ਹੋਪ ਆਪਾਂ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਤਰੱਕੀ ਹੋਵੇ, ਬਾਬਾ ਨਾਨਕ ਤੰਦਰੁਸਤੀ ਬਖਸ਼ੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੀਏ। ਧੰਨਵਾਦ, thank you so much. ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਦਿਲੋਂ ਧੰਨਵਾਦ।